ਜੈਕਾਰਾ ਵੀਰ ਬਜਰੰਗੇ! ਹਰ ਹਰ ਮਹਾਦੇਵ! ਜੈਕਾਰਾ ਵੀਰ ਬਜਰੰਗੇ! ਹਰ ਹਰ ਮਹਾਦੇਵ! ਸ਼ਿਵ ਸੈਨਾ ਉਦੈ ਬਾਲਾ ਸਾਹਿਬ ਠਾਕਰੇ ਜਿੰਦਾਬਾਦ! ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਜਿੰਦਾਬਾਦ!
ਸ਼ਿਵ ਸੈਨਾ ਉद्धਵ ਬਾਲਾ ਸਾਹਿਬ ਠਾਕਰੇ ਜ਼ਿਲ੍ਹਾ ਪ੍ਰਧਾਨ ਚਮਨ ਲਾਲ ਬਿੱਲਾ ਜੀ, ਪੰਜਾਬ ਸੰਗਠਨ ਮੰਤਰੀ ਅਸ਼ਵਨੀ ਸੱਭਰਵਾਲ ਜੀ, ਪੰਜਾਬ ਦੇ ਉਪਾਧਿਅਕਸ਼ ਅਨਿਲ ਤਾਰਾ ਜੀ, ਸਾਡੇ ਸ਼ਿਵ ਸੈਨਾ ਦੇ ਵਰਿਸ਼ਟ ਨੇਤਾ ਯੋਗਰਾਜ ਬਿੱਟਾ ਜੀ, ਇਹਨਾਂ ਦੇ ਨੇਤਰਤਵ ਵਿੱਚ ਇੱਕ ਪਾਰਟੀ ਦੀ ਜਿਹੜੀ ਮੀਟਿੰਗ ਹੈ ਅੱਜ ਉਹ ਕੀਤੀ ਗਈ ਹੈ, ਜਿਹਦੇ ਵਿੱਚ ਅਹਿਮ ਦੋ ਪਦਾਂ ਦੀਆਂ ਨਿਯੁਕਤੀਆਂ ਜਿਹੜੀਆਂ ਹੈਗੀਆਂ ਉਹ ਆਪਾਂ ਕਰਨ ਜਾ ਰਹੇ ਹਾਂ। ਸਭ ਤੋਂ ਪਹਿਲਾਂ ਤਾਂ ਰਾਜ ਕੁਮਾਰ ਜੀ ਨੇ, ਬਿੱਟੂ ਜੀ, ਇਹਨਾਂ ਨੂੰ ਆਪਾਂ ਸ਼ਹਿਰ ਦਾ ਜਿਹੜਾ ਉਹ ਵਾਈਸ ਪ੍ਰਧਾਨ ਲਾਇਆ। ਉਹਨਾਂ ਦੇ ਨਾਲ ਹੀ ਇੰਦਰ ਕੁਮਾਰ, ਉਹਨਾਂ ਨੂੰ ਆਪਾਂ ਸ਼ਹਿਰ ਦਾ ਜਿਹੜਾ ਉਹ ਸਚਿਵ ਲਾਇਆ। ਜਿਸ ਤਰ੍ਹਾਂ ਸ਼ਿਵ ਸੈਨਾ ਸਮਾਜ ਸੇਵਾ ਕੰਮ ਕਰਦੀ ਰਹਿੰਦੀ ਹੈ, ਇਸੇ ਤਰ੍ਹਾਂ ਇਹ ਜਿਹੜੀ ਨਵੀਂ ਟੀਮ ਅੱਜ ਸਾਡੇ ਨਾਲ ਜੁੜੀ ਆ, ਸਾਨੂੰ ਇਹਨਾਂ ਕੋਲੋਂ ਅਪੇਖਾ ਹੈਗੀ ਵੀ ਇਹ ਵੀ ਜਿਸ ਤਰ੍ਹਾਂ ਸ਼ਿਵ ਸੈਨਾ ਸਮਾਜ ਸੇਵਾ ਦਾ ਕੰਮ ਕਰਦੀ ਹੈ, ਇਸੇ ਤਰ੍ਹਾਂ ਵੱਧ ਚੜ੍ਹ ਕੇ ਜਿਹੜੇ ਸ਼ਿਵ ਸੈਨਾ ਜਿਸ ਤਰ੍ਹਾਂ ਕੰਮ ਕਰਦੀ, ਉਸੇ ਤਰ੍ਹਾਂ ਆਪਣੇ ਸਮਾਜ ਦੀ ਸੇਵਾ ਕਰਨ, ਤਾਂ ਜੋ ਕਿਸੇ ਨੂੰ ਵੀ ਆਉਣ ਵਾਲੀ ਔਕੜ ਦੇ ਵਿੱਚ ਸ਼ਿਵ ਸੈਨਾ ਕਿਸੇ ਦੇ ਨਾਲ ਖੜ੍ਹੀ ਹੋਵੇ। ਤੇ ਜਿਹੜਾ ਸਾਨੂੰ ਰਸਤਾ ਆਦਰਨੀਯ ਹਿੰਦੂ ਹਿਰਦੇ ਸਮਰਾਟ ਬਾਲਾ ਸਾਹਿਬ ਠਾਕਰੇ ਨੇ ਦਿਖਾਇਆ, ਉਹਨਾਂ ਦੇ ਮਾਰਗ ਤੇ ਚੱਲਣ ਦੀ ਜਿਹੜੀ ਹਰ ਸੰਭਵ ਕੋਸ਼ਿਸ਼ ਕਰੀਏ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ। ਲਾਸਟ ਵਿੱਚ ਮੈਂ ਇਹ ਜਿਹੜੀ ਨਵੀਂ ਅੱਜ ਟੀਮ ਸਾਡੇ ਨਾਲ ਜੁੜੀ ਆ, ਜਿਹੜੇ ਯੁਵਾ ਜੁੜੇ ਨੇ, ਇਹਨਾਂ ਨੂੰ ਮੈਂ ਪਾਰਟੀ ਵੱਲੋਂ, ਸੰਗਠਨ ਵੱਲੋਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਬਹੁਤ ਬਹੁਤ ਧੰਨਵਾਦ ਕਰਦਾ।
ਜੈਕਾਰਾ ਵੀਰ ਬਜਰੰਗੇ!